Yuvika Chaudhary ਅਤੇ prince narula ਜਲਦ ਹੀ ਆਪਣੇ ਪਹਿਲੇ ਬੱਚੇ ਦਾ ਸਵਾਗਤ ਕਰਨ ਜਾ ਰਹੇ ਨੇ। ਇਸ ਜੋੜੇ ਨੇ ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਕਿਊਟ ਤਸਵੀਰ ਸ਼ੇਅਰ ਕਰਕੇ ਫੈਨਸ ਨੂੰ ਖੁਸ਼ਖਬਰੀ ਦਿੱਤੀ ਕਿ ਦੋਵੇਂ ਜਲਦ ਹੀ ਦੋ ਤੋਂ ਤਿੰਨ ਹੋਣ ਵਾਲੇ ਨੇ। ਦੋਵੇਂ ਇਨੇ ਦਿਨੀ ਕੁਆਲਿਟੀ ਟਾਈਮ ਸਪੈਂਡ ਕਰਦੇ ਨਜ਼ਰ ਆ ਰਹੇ ਨੇ। ਇਸ ਦੌਰਾਨ ਹਾਲ ਹੀ ਦੇ ਵਿੱਚ Mom To Be Yuvika Chaudhary the grand baby shower ceremony ਹੋਇਆ, ਜਿਸ ਦੀਆਂ ਕੁਝ ਤਸਵੀਰਾਂ ਅਤੇ ਵੀਡੀਓ ਸਾਹਮਣੇ ਆਈਆਂ, ਜਿਸ ਵਿੱਚ Yuvika Chaudhary ਅਤੇ prince narula ਦੇ ਚਿਹਰੇ ਤੇ ਮਾਤਾ-ਪਿਤਾ ਬਣਨ ਦੀ ਖੁਸ਼ੀ ਸਾਫ਼ ਦੇਖੀ ਜਾ ਸਕਦੀ ਹੈ। ਬੇਬੀ ਸ਼ਾਵਰ ਤੇ Yuvika Chaudhary ਚਿੱਟੇ ਰੰਗ ਦੀ ਡਰੈਸ ਦੇ ਵਿੱਚ ਬਿਲਕੁਲ ਬਾਰਬੀ ਡੋਲ ਵਾਂਗ ਨਜ਼ਰ ਆਈ। ਅਦਾਕਾਰਾ ਨੇ ਇਸ ਪਹਿਰਾਵੇ ਨੂੰ ਸਾਧਾਰਨ ਮੇਕਅਪ ਅਤੇ ਕਰਲੀ ਹੇਅਰਸ ਦੇ ਨਾਲ ਕੰਪਲੀਟ ਕੀਤਾ। ਯੁਵਿਕਾ ਦੇ ਪਤੀ prince narula ਨੇ ਇਸ ਖਾਸ ਮੌਕੇ ਤੇ ਸਫੇਦ ਪੈਂਟ ਦੇ ਨਾਲ ਬਲੂ ਟੋਨ ਸ਼ਰਟ ਕੈਰੀ ਕੀਤੀ ਸੀ। Yuvika Chaudhary ਦੇ ਬੇਬੀ ਸ਼ਾਵਰ ਦੇ ਵਿੱਚ ਪਰਿਵਾਰਿਕ ਮੈਂਬਰਾਂ ਤੋਂ ਇਲਾਵਾ ਕਈ ਮਸ਼ਹੂਰ ਹਸਤੀਆਂ ਨੇ ਵੀ ਸ਼ਿਰਕਤ ਕੀਤੀ। ਇਸ ਵਿੱਚ ਨਿਸ਼ਾ ਰਾਵਲ, ਮਾਹੀ ਵਿਜ, ਸੰਭਾਵਨਾ ਸੇਠ ਸੰਭਾਵਨਾ ਸੇਠ, ਰਫਤਾਰ ਵਰਗੀਆਂ ਮਸ਼ਹੂਰ ਹਸਤੀਆਂ ਦੇ ਨਾਮ ਸ਼ਾਮਿਲ ਨੇ। ਬੇਬੀ ਸ਼ਾਵਰ ਦੇ ਮੌਕੇ ਤੇ ਪ੍ਰਿੰਸ ਅਤੇ ਯੁਵਿਕਾ ਨੇ ਬੇਹੱਦ ਰੋਮਾਂਟਿਕ ਡਾਂਸ ਵੀ ਕੀਤਾ। ਤੁਹਾਨੂੰ ਦੱਸ ਦਈਏ ਕਿ prince narula ਅਤੇ Yuvika Chaudhary ਦੀ ਲਵ ਸਟੋਰੀ ਬਿਗ ਬੌਸ ਦੇ ਘਰ ਤੋਂ ਸ਼ੁਰੂ ਹੋਈ ਸੀ। ਸ਼ੋਅ ਤੋਂ ਬਾਹਰ ਆਉਣ ਤੋਂ ਬਾਅਦ ਦੋਵਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿਆਹ ਕਰ ਲਿਆ। ਛੇ ਸਾਲ ਬਾਅਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਛੋਟਾ ਜਿਹਾ ਮਹਿਮਾਨ ਆਉਣ ਵਾਲਾ ਹੈ, ਜਿਸ ਨੂੰ ਲੈ ਕੇ ਦੋਵੇਂ ਕਾਫੀ ਐਕਸਾਈਟਿਡ ਨੇ।